ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਿੰਘ ਐਗਰੋ ਤੇ ਤੁਹਾਡਾ ਸਵਾਗਤ ਹੈ ਜੀ। ਲਸੂੜੀ ਦੇ ਪਿਉਂਦੀ ਬੂਟੇ ਸਾਡੇ ਕੋਲ ਤਿਆਰ ਹੋ ਚੁੱਕੇ ਨੇ, ਜੋ ਲਗਾਉਣ ਵਾਸਤੇ ਬਿਲਕੁਲ ਤਿਆਰ ਨੇ। ਜਿਨ੍ਹਾਂ ਵੀਰਾਂ ਦੀ ਬੁਕਿੰਗ ਹੈ, ਉਹ ਵੀ ਆਪਣੇ ਲਿਜਾ ਸਕਦੇ ਨੇ, ਜਿਨ੍ਹਾਂ ਨੇ ਹੋਰ ਲੈ ਕੇ ਜਾਣੇ, ਉਹ ਵੀ ਲਿਜਾ ਸਕਦੇ ਨੇ ਜੀ। ਲਸੂੜਾ ਅਚਾਰ ਦੇ ਕੰਮ, ਚਟਨੀ ਦੇ ਕੰਮ ਆਉਂਦਾ ਜੀ। ਇਸ ਤਰ੍ਹਾਂ ਇਹ ਗੁੱਛਿਆਂ ਦੇ ਵਿੱਚ ਫਲ ਲੱਗਦੇ ਆ ਜੀ। ਫਲ ਦਾ ਵਜਨ, ਚਾਰ ਫਲਾਂ ਦਾ ਵਜਨ ਤਕਰੀਬਨ ਪਚਾਨਵੇਂ ਗ੍ਰਾਮ, ਵੀਹ ਪੱਚੀ ਗ੍ਰਾਮ ਦਾ ਫਰੂਟ ਹੁੰਦਾ ਜੀ। ਇਹ ਪੱਕਾ ਹੋਇਆ ਇਦਾਂ ਵੀ ਖਾਧਾ ਜਾਂਦਾ। ਇਹ ਸਾਡੇ ਮਦਰ ਪਲਾਂਟ ਨੇ, ਜਿਨ੍ਹਾਂ ਤੋਂ ਅੱਗੇ ਅਸੀਂ ਇਹ ਬੂਟੇ ਤਿਆਰ ਕਰਦੇ ਹਾਂ। ਮਹੀਨਾ ਡੇਢ ਮਹੀਨਾ ਪਹਿਲੋਂ, ਦੋ ਮਹੀਨੇ ਪਹਿਲੋਂ, ਜੂਨ 'ਚ ਤਕਰੀਬਨ ਅਚਾਰ ਪਾਉਣ ਲਈ ਤਿਆਰ ਹੋ ਜਾਂਦਾ ਵਾ। ਜੁਲਾਈ ਦੇ ਵਿੱਚ ਇਸ ਤਰ੍ਹਾਂ ਪੱਕਿਆ ਖਾਣ ਦੇ ਲਈ ਬਹੁਤ ਸਵਾਦਿਸ਼ਟ, ਵਧੀਆ ਫਲੇਵਰ ਹੁੰਦਾ ਜੀ ਇਹਦਾ। ਜਿਨ੍ਹਾਂ ਵੀਰਾਂ ਨੇ ਖਾਧਾ, ਉਹਨਾਂ ਨੂੰ ਪਤਾ ਹੀ ਆ, ਤੇ ਬਹੁਤ ਗੁਣਕਾਰੀ ਹੈ ਜੀ। ਇਸ ਦੇ ਬੂਟੇ ਬਿਲਕੁਲ ਤਿਆਰ ਨੇ ਜੀ। ਇਹ ਤੁਸੀਂ ਸਾਡੇ ਤੋਂ ਲਿਜਾ ਸਕਦੇ ਹੋ ਜੀ। ਧੰਨਵਾਦ ਜੀ। ਇਸ ਦੇ ਨਾਲ ਹੋਰ ਵੀ ਫਲਾਂ ਦੇ, ਫੁੱਲਾਂ ਦੇ ਸਜਾਵਟੀ ਬੂਟੇ ਤੁਸੀਂ ਸਾਡੇ ਤੋਂ ਲਿਜਾ ਸਕਦੇ ਹੋ ਜੀ। ਧੰਨਵਾਦ ਜੀ।